ਜਿੱਦਾਂ ਜਿੱਦਾਂ ਗੁਰੂ ਦੇ ਸ਼ਬਦ ਦੀ, ਗੁਰਬਾਣੀ ਦੀ ਸੋਝੀ ਆਉਂਦੀ ਗਈ ਨਾ, ਮਨ ਦੇ ਵਿੱਚ ਗੁਰਬਾਣੀ ਦੀਆਂ ਗੱਲਾਂ, ਗੁਰੂ ਦੀ ਸਿੱਖਿਆ ਟਿਕਦੀ ਗਈ ਨਾ, ਸੱਚ ਇਹ ਸ਼ਬਦ ਨੇ, ਇਸ ਗੁਰਬਾਣੀ ਦੀ ਸਿੱਖਿਆ ਨੇ ਸਾਡੇ ਮਨ ਦੇ ਅੰਦਰ ਪ੍ਰਮਾਤਮਾ ਦਾ ਪ੍ਰੇਮ ਪੈਦਾ ਕਰ ਦੇਣਾ ਹੈ। ਫਿਰ ਪ੍ਰੇਮ ਵੀ ਇਦਾਂ ਪੈਦਾ ਕਰਨਾ ਹੈ ਜਿਵੇਂ ਧੰਨ ਗੁਰੂ ਅੰਗਦ ਸਾਹਿਬ ਕਹਿੰਦੇ ਆ ਆਪਣੇ ਸ਼ਲੋਕਾਂ ਦੇ ਵਿੱਚ, ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਏ। ਆਹ ਹੈ ਪ੍ਰੇਮ ਦੀ ਸਿਖਰਤਾ, ਜਿਹੜਾ ਪ੍ਰੇਮ ਸਾਨੂੰ ਗੁਰੂ ਦੇ ਕੋਲੋਂ ਮਿਲਣਾ ਹੈ, ਗੁਰੂ ਦੀ ਸਿੱਖਿਆ ਦੇ ਵਿੱਚੋਂ ਮਿਲਣਾ ਹੈ। ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਏ। ਕਹਿਣ ਲੱਗੇ ਪਿਆਰ ਬਣਿਆ ਰਵੇ, ਇਸ ਪਿਆਰ ਦੀ ਪੂਰਤੀ ਵਾਸਤੇ ਭਾਵੇਂ ਆਪਣੀ ਜ਼ਿੰਦਗੀ, ਆਪਣੀ ਜਾਨ ਵੀ ਦਾਅ ਤੇ ਲਾਉਣੀ ਪਵੇ ਤੇ ਲਾ ਦੇਣੀ ਚਾਹੀਦੀ। ਤਿਸ ਆਗੇ ਮਰ ਚੱਲੀਏ ਧ੍ਰਿਗ ਜੀਵਨ ਸੰਸਾਰ, ਤਾਂ ਕੇ ਪਾਛੇ ਜੀਵਨ।